ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਮੈਂ ਬਣਾ ਰਹੀ ਹਾਂ ਕੜੀ ਤੇ ਉਹਦੇ ਲਈ ਲਿਆ ਆ ਅੱਧਾ ਲੀਟਰ ਆਪਾਂ ਦਹੀਂ ਦਾ। ਇਹਨੂੰ ਚੰਗੀ ਤਰ੍ਹਾਂ ਤੁਸੀਂ ਫੈਂਟ ਲਓ। ਤੇ ਹੁਣ ਇਹਦੇ ਵਿੱਚ ਪਾਵਾਂਗੀ ਮੈਂ ਇੱਕ ਕਟੋਰੀ ਬੇਸਨ ਦੀ। ਇਸ ਨੂੰ ਤੁਸੀਂ ਅੱਛੀ ਤਰ੍ਹਾਂ ਮਿਕਸ ਕਰ ਲਓ ਦਹੀਂ ਦੇ ਵਿੱਚ। ਸੋ ਗਾਇਸ ਦੇਖੋ, ਬੇਸਨ ਦਹੀਂ 'ਚ ਬਿਲਕੁਲ ਮਿਕਸ ਹੋ ਚੁੱਕਿਆ ਤੇ ਹੁਣ ਇਹਦੇ ਵਿੱਚ ਪਾਵਾਂਗੀ ਮੈਂ ਹਰੀ ਮਿਰਚ, ਨਾਲ ਹੀ ਪਾ ਦਾਂਗੇ ਇਹਦੇ 'ਚ ਨਮਕ, ਥੋੜ੍ਹੀ ਜਿਹੀ ਪਾਉਂਗੀ ਲਾਲ ਮਿਰਚ ਤੇ ਹਲਦੀ। ਇਹਨਾਂ ਨੂੰ ਪਾਣੀ ਪਾ ਕੇ ਤੇ ਮਿਕਸ ਕਰ ਲਓ। ਤੇ ਇਸੇ ਤਰ੍ਹਾਂ ਇਹਨੂੰ ਕੁੱਕਰ ਦੇ ਵਿੱਚ ਪਾ ਦੇਣਾ ਹੈ, ਕੋਈ ਤੜਕਾ ਨਹੀਂ ਲਗਾਉਣਾ, ਤੜਕਾ ਆਪਾਂ ਲਾਸਟ ਵਿੱਚ ਲਗਾਉਣਾ ਆ। ਤੇ ਪਹਿਲਾਂ ਮੈਂ ਕੜੀ ਬਣਾਈ ਸੀ ਉਹ ਅਲੱਗ ਤਰੀਕੇ ਨਾਲ, ਤੇ ਹੁਣ ਮੈਂ ਅਲੱਗ ਤਰੀਕੇ ਦੇ ਨਾਲ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ, ਕਿਉਂਕਿ ਹੁਣ ਤੜਕਾ ਲਾਸਟ ਵਿੱਚ ਲਗਾਉਣਾ, ਪਹਿਲਾਂ ਨਹੀਂ ਲਗਾਉਣਾ। ਇਸੇ ਤਰ੍ਹਾਂ ਇਹਨੂੰ ਅਸੀਂ ਪਕਾਉਣਾ ਆ। ਤੇ ਲਓ ਜੀ, ਇਸ ਨੂੰ ਪਾ ਦਿੰਦੇ ਹਾਂ ਕੁੱਕਰ ਦੇ ਵਿੱਚ। ਇਹਦੇ ਵਿੱਚ ਦੋ ਲੀਟਰ ਦੋ ਲੀਟਰ ਪਾਣੀ ਪਾ ਕੇ ਤੇ ਇਸ ਨੂੰ ਪਕਾਵਾਂਗੇ ਇੱਕ ਘੰਟਾ ਪੂਰਾ। ਭਾਈ ਜਦ ਤੱਕ ਕੜੀ ਬਣਦੀ ਹੈ ਤਾਂ ਤੜਕੇ ਲਈ ਆਪਾਂ ਤੋੜ ਲੈਂਦੇ ਹਾਂ ਕੜੀ ਪੱਤਾ। ਤੇ ਦੇਖੋ, ਤੇ ਕਟਹਲ ਵੀ ਨਹੀਂ ਦੇਖੇ ਕਿੰਨੇ ਦਿਨ ਹੋ ਗਏ, ਤਾਂ ਉਹ ਵੀ ਦੇਖ ਲੈਂਦੇ ਹਾਂ। ਲੋ ਕਟਹਲ ਫਿਰ ਇਹਦੇ 'ਚ ਵੀਡੀਓ 'ਚ ਨਹੀਂ ਇੰਨੇ ਵੱਡੇ ਆਉਂਦੇ ਹਨਾ।
ਆਉਂਦੇ ਆ, ਆਉਂਦੇ ਆ।
ਆਹ ਵਾਲਾ ਤੋੜ ਲਈਏ, ਆਹ ਵਾਲਾ।
ਨਹੀਂ ਅਜੇ।
ਸੋ ਲਓ ਜੀ, ਮੈਂ ਚਲੀ ਗਈ ਸੀ ਬਾਹਰ ਕੜੀ ਪੱਤਾ ਲੈਣ ਤੇ ਮੇਰੀ ਕੜੀ ਉਬਲ ਗਈ, ਚਲੋ ਬਚ ਗਈ, ਜ਼ਿਆਦਾ ਬਾਹਰ ਨਹੀਂ ਆਈ। ਤੇ ਹੁਣ ਮੈਂ ਇਹਦੇ ਵਿੱਚ ਪਾ ਦਾਂਗੀ ਕਸੂਰੀ ਮੇਥੀ, ਕੜੀ ਦੀ ਜਾਨ। ਦੇਖੋ, ਨਾਲ ਹੀ ਪਾਵਾਂਗੀ ਗਰਮ ਮਸਾਲਾ। ਸੋ ਲਓ ਜੀ, ਹੁਣ ਇਹਨੂੰ ਦਸ ਮਿੰਟ ਤੱਕ ਪਕਾਉਂਦੇ ਹਾਂ ਤੇ ਫਿਰ ਇਹਦੇ ਵਿੱਚ ਪਾਵਾਂਗੇ ਪਕੌੜੇ। ਤੇ ਪਕੌੜੇ ਮੈਂ ਬਣਾ ਲਏ ਆ, ਉਹ ਤਾਂ ਸਭ ਨੂੰ ਪਤਾ ਹੀ ਆ ਕਿ ਕਿਵੇਂ ਬਣਾਈਦੇ ਆ। ਮੈਂ ਪਾਲਕ, ਆਲੂ ਔਰ ਪਿਆਜ਼ ਦੇ ਬਣਾਏ ਨੇ। ਤੇ ਫਿਰ ਹੁਣ ਇਹਦੇ ਵਿੱਚ ਐਡ ਕਰ ਦਿੰਦੇ ਆ ਪਕੌੜੇ। ਲਓ ਜੀ, ਦਸ ਮਿੰਟ ਹੋ ਗਏ ਤੇ ਇੱਧਰ ਸਾਡੇ ਪਕੌੜੇ ਕੜੀ 'ਚ ਪਾ ਦਿੰਦੇ ਆ। ਤਾਂ ਪੰਜ ਮਿੰਟ ਇਹਨਾਂ ਨੂੰ ਪਾ ਕੇ ਤਾਂ ਫਿਰ ਪਕਾਉਂਦੇ ਆ। ਤਾਂ ਉੱਧਰ ਬਣਾਉਂਦੇ ਆ ਹੁਣ ਕੜੀ ਦਾ ਤੜਕਾ।
ਸੋ ਲਓ ਜੀ, ਇੱਧਰ ਤੜਕੇ ਲਈ ਅਸੀਂ ਜੋ ਜੋ ਲਿਆ ਹੈ, ਇੱਕ ਲਿਆ ਹੈਗਾ ਕਰੀ ਪੱਤਾ, ਧਨੀਆ ਔਰ ਪਿਆਜ਼, ਦੋ ਲਾਲ ਮਿਰਚ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੀ ਪਾ ਦਾਂਗੇ। ਤੇ ਇੱਧਰ ਰਿਫਾਈਨਡ ਆਇਲ ਗਰਮ ਹੋ ਚੁੱਕਿਆ ਤੇ ਹੁਣ ਇਹਦੇ 'ਚ ਪਾ ਦਾਂਗੇ। ਦੇਖੋ, ਇਸ ਤਰ੍ਹਾਂ ਕੜੀ ਬਣਾ ਕੇ ਤੁਸੀਂ ਜ਼ਰੂਰ ਦੇਖੋ, ਬਹੁਤ ਹੀ ਟੇਸਟੀ ਬਣਦੀ ਆ। ਤੇ ਜਦੋਂ ਆਪਾਂ ਕੱਚਾ ਵਿੱਚ ਉਹਦੇ ਵਿੱਚ ਕੜੀ ਦੇ ਵਿੱਚ ਲਸਣ ਪਿਆਜ਼ ਪਾਉਂਦੇ ਆ ਤਾਂ ਉਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਇਸ ਕਰਕੇ ਮੈਂ ਪਹਿਲਾਂ ਉਸ ਨੂੰ ਪਕਾ ਲਿਆ ਤਾਂ ਹੁਣ ਇਹਦੇ ਵਿੱਚ ਲਗਾਵਾਂਗੇ ਇਹਦਾ ਤੜਕਾ। ਤੇ ਹੁਣ ਇਹਦੇ 'ਚ ਪਾ ਦਾਂਗੀ ਮੈਂ ਦੇਗੀ ਮਿਰਚ, ਤੇ ਉਹਦੇ ਨਾਲ ਕਲਰ ਵਧੀਆ ਆਏਗਾ। ਸੋ ਲਓ ਜੀ, ਹੁਣ ਇਹਦੇ 'ਚ ਪਾ ਦਿੰਦੇ ਆ ਕੜੀ ਤੇ ਕਲਰ ਦੇਖੋ ਤੁਸੀਂ। ਸੋ ਜਿੰਨੀ ਕੜੀ ਤੁਸੀਂ ਖਾਣੀ ਹੈ ਉਨਾ ਹੀ ਤੜਕਾ ਲਗਾਓ ਤੇ ਬਹੁਤ ਹੀ ਟੇਸਟੀ ਬਣਦੀ ਹੈ ਇਸ ਤਰ੍ਹਾਂ। ਬਾਕੀ ਨੂੰ ਬਾਅਦ ਵਿੱਚ ਤੜਕਾ ਲਗਾ ਲਓ ਤੇ ਜਿੰਨੀ ਤੁਸੀਂ ਖਾਣੀ ਚਾਹੋ ਤਾਂ ਹੁਣ ਓਨੀ ਨੂੰ ਹੀ ਤੜਕਾ ਲਗਾਓ। ਦੇਖੋ, ਟੈਕਸਚਰ ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਸਾਡੀ ਪਕੌੜਿਆਂ ਵਾਲੀ ਕੜੀ ਬਣ ਕੇ ਰੈਡੀ ਆ। ਕਿਸ ਕਿਸ ਨੂੰ ਪਸੰਦ ਹੈ ਕੜੀ, ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ। ਔਰ ਮੈਂ ਤਾਂ ਮੱਕੀ ਦੀ ਰੋਟੀ ਦੇ ਨਾਲ ਖਾਂਦੀ ਹਾਂ ਕੜੀ, ਤੇ ਮੈਨੂੰ ਚਾਵਲਾਂ ਨਾਲ ਜ਼ਿਆਦਾ ਵਧੀਆ ਨਹੀਂ ਲੱਗਦੀ, ਇਸ ਕਰਕੇ ਮੈਂ ਖਾਂਦੀ ਹਾਂ ਮੱਕੀ ਦੀ ਰੋਟੀ ਨਾਲ। ਔਰ ਤੁਸੀਂ ਕਿਸ ਤਰ੍ਹਾਂ ਖਾਂਦੇ ਹੋ ਦੱਸਿਓ। ਤੇ ਜਿਸ ਨੇ ਖਾਣੀ ਹੈ ਜਲਦੀ ਜਲਦੀ ਆ ਜਾਓ। ਔਰ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਦੱਸ ਦਿਆ ਕਰੋ। ਤੇ ਮੇਰੀ ਦੇਖੋ ਜੀ ਕੜੀ, ਤੁਹਾਨੂੰ ਬਹੁਤ ਹੀ ਟੇਸਟੀ ਕੜੀ ਬਣੀ ਆ। ਪਾ ਦਿੰਦੇ ਹਰਾ ਧਨੀਆ। ਤੇ ਤੁਹਾਨੂੰ ਅੱਜ ਦੀ ਮੇਰੀ ਰੈਸਪੀ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸ ਦੇਣਾ। ਔਰ ਜੋ ਵੀ ਚੈਨਲ ਤੇ ਨਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਔਰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਦੇਖੋ ਜੀ, ਕਿਸ ਕਿਸ ਨੂੰ ਪਸੰਦ ਹੈ ਜ਼ਰੂਰ ਦੱਸਣਾ। ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਲਓ ਜੀ, ਕੜੀ ਸਾਡੀ ਰੈਡੀ ਆ। ਸੋ ਕਿਸ ਨੇ ਖਾਣੀ ਹੈ, ਜਲਦੀ ਜਲਦੀ ਆ ਜਾਓ। ਔਰ ਲਾਸਟ ਵਿੱਚ ਇੱਕ ਵਾਰ ਫਿਰ ਤੋਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.